ਸਤਿ ਸ਼੍ਰੀ ਅਕਾਲ ਭਰਾਵੋ, ਆਪਾਂ ਬਈ ਆਪਣਾ ਨਵਾਂ ਪੇਜ ਬਣਾਇਆ ਆਪ ਆਪਣਾ ਆਪ ਦਾ। ਜਿਵੇਂ ਦੂਜੇ ਚੈਨਲਾਂ ਤੇ ਬਾਈ ਬਣ ਕੇ ਪਿਆਰ ਦਿੰਦੇ ਹੋ ਤੇ ਲਾਈਕ, ਕਮੈਂਟ, ਸ਼ੇਅਰ ਕਰਦੇ ਹੋ, ਤੇ ਆਪਣਾ ਚੈਨਲ ਵੀ ਬਾਈ ਬਣ ਕੇ ਜਰੂਰ ਕਰਿਓ। ਤੇ ਆਪਾਂ ਨਵੇਂ ਨਵੇਂ ਟਰੈਕਟਰ ਬਾਈ ਤੁਹਾਡੇ ਵਾਸਤੇ ਲੈ ਕੇ ਆਇਆ ਕਰਾਂਗੇ ਜਾਇਜ਼ ਰੇਟ 'ਚ ਬਾਈ। ਤੇ ਆਪਾਂ ਵੀਡੀਓ ਬਣਾਉਣੇ ਆ ਬਾਈ ਅੱਜ ਪਹਿਲੇ ਦਿਨ, ਤੇ ਬਾਈ ਬਣ ਕੇ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਆਪਣਾ ਆਪ ਦਾ ਚੈਨਲ ਸਿੱਧੂ ਟਰੈਕਟਰ ਸਬਸਕ੍ਰਾਈਬ ਕਰ ਲਿਓ ਬਾਈ ਬਣ ਕੇ। ਪਹਿਲਾ ਟਰੈਕਟਰ ਦਿਖਾਉਣੇ ਆ ਬਾਈ ਪੈਂਹਠ ਸੌ ਪੈਂਹਠ ਐਚ ਪੀ ਬਾਈ, ਪੰਜਾਬ ਨੰਬਰ, ਤਿੰਨ ਸਪੀਡ ਬਾਈ, ਡਬਲ ਡਿਸਟ੍ਰੀਬਿਊਟਰ, ਟੌਪ ਮਾਡਲ। ਚਾਰੇ ਟਾਇਰ ਨਵੇਂ ਆ ਬਾਈ, ਫੁੱਲ ਸਮਾਨ ਲੱਗਿਆ ਕਰੋਪੀ ਟਰੈਕਟਰ ਤੇ ਸਾਰਾ ਬਾਈ ਵਿੱਚ ਹੀ ਦੇਵਾਂਗੇ। ਤੇ ਬਾਈ ਬਣ ਕੇ ਆਵਾਜ਼ ਥੋੜੀ ਜਿਹੀ ਘੱਟ ਆਊਗੀ ਅੱਜ, ਮੈਂ ਕਹਿਣੀ ਅਸੀਂ ਪਹਿਲੀ ਵੀਡੀਓ ਬਣਾਉਣੇ ਆ। ਦੋ ਹਜ਼ਾਰ ਬਾਰਾਂ ਮਾਡਲ ਬਾਈ, ਪੰਜ ਲੱਖ ਤੇ ਚਾਲੀ ਹਜ਼ਾਰ ਰੁਪਿਆ ਰੇਟ ਇਹਦਾ। ਇਹ ਟਰੈਕਟਰ ਬਾਈ ਆਪਾਂ ਤੁਹਾਡੇ ਵਾਸਤੇ ਪੰਜ ਲੱਖ ਪੰਦਰਾਂ ਹਜ਼ਾਰ ਦਾ ਦੇ ਦਾਂਗੇ, ਬਾਕੀ ਮੌਕੇ ਤੇ ਬਾਈ ਮਾਣ ਤਾਨ ਤੁਹਾਡਾ ਜ਼ਰੂਰ ਕਰਾਂਗੇ। ਅਗਲਾ ਟਰੈਕਟਰ ਆ ਗਿਆ ਬਾਈ ਤੇਰਾਂ ਮਾਡਲ ਪਲੱਸ ਬਾਈ, ਇਹ ਵੀ ਬਾਈ ਫੁੱਲ ਟੌਪ ਮਾਡਲ ਹੈ, ਥ੍ਰੀ ਸਪੀਡ ਆ ਬਾਈ, ਡਬਲ ਡਿਸਟ੍ਰੀਬਿਊਟਰ ਹੈ, ਹਰਿਆਣਾ ਨੰਬਰ ਹੈ ਬਾਈ, ਇਹਦੀ ਐਨਓਸੀ ਮਿਲ ਜੂਗੀ। ਟਾਇਰ ਬਾਈ ਇਹਦੇ ਹੈਗੇ ਆ ਅੱਸੀ ਪਚਾਸੀ ਪੈਸੇ। ਰੇਟ ਹੈਗਾ ਬਾਈ ਦੋ ਚਾਰ ਲੱਖ ਤੇ ਨੱਬੇ ਹਜ਼ਾਰ ਰੁਪਏ ਬਾਈ, ਸਾਢੇ ਚਾਰ ਲੱਖ ਦਾ ਟਰੈਕਟਰ ਆਪਾਂ ਦੇ ਦਾਂਗੇ। ਅੱਗੇ ਆ ਗਿਆ ਬਾਈ ਜੀ ਦੋ ਹਜ਼ਾਰ ਅੱਠ ਮਾਡਲ, ਪੰਜਾਬ ਨੰਬਰ ਬਾਈ, ਚਿੱਪ ਵਾਲੀ ਕਾਪੀ ਆ, ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਆ ਬਾਈ। ਮਗਲੇ ਟਾਇਰ ਨੱਬੇ ਪੈਸੇ ਆ, ਅਗਲੇ ਬਾਈ ਪੰਜਾਹ ਪੈਸੇ ਆ। ਤਿੰਨ ਲੱਖ ਤੇ ਚਾਲੀ ਹਜ਼ਾਰ ਰੁਪਏ ਰੇਟ ਆ ਬਾਈ। ਇਹ ਟਰੈਕਟਰ ਆਪਾਂ ਤੁਹਾਨੂੰ ਦੇ ਦਾਂਗੇ ਤਿੰਨ ਲੱਖ ਤੇ ਪੰਦਰਾਂ ਹਜ਼ਾਰ ਰੁਪਏ। ਅੱਗੇ ਆ ਗਿਆ ਬਾਈ ਜੀ ਦਸ ਮਾਡਲ, ਪੰਜਾਬ ਨੰਬਰ ਬਾਈ, ਪੂਰਾ ਫੁੱਲ ਜਾਇਜ਼ ਰੇਟ ਆ ਬਾਈ ਆਪਣਾ, ਰੇਟ ਕਿਤੋਂ ਨਹੀਂ ਟਰੈਕਟਰ ਮਿਲਣਾ। ਇੱਧਰ ਦਿਖਾ ਦੇ ਮਿੱਤਰਾ, ਦੋ ਹਜ਼ਾਰ ਦਸ ਮਾਡਲ, ਚਾਰ ਲੱਖ ਤੇ ਪੰਤਾਲੀ ਹਜ਼ਾਰ ਹੀ ਡਿਮਾਂਡ ਆ ਬਾਈ ਆਪਣੀ। ਅੱਸੀ ਪੈਸੇ ਟਾਇਰ ਪਿਆ ਬਾਈ, ਫੁੱਲ ਟੌਪ ਮਾਡਲ ਆ, ਡਬਲ ਡਿਸਟ੍ਰੀਬਿਊਟਰ ਆ, ਥ੍ਰੀ ਸਪੀਡ ਆ, ਪੰਜਾਬ ਨੰਬਰ ਆ। ਇਹ ਟਰੈਕਟਰ ਆਪਾਂ ਦੇ ਦਾਂਗੇ ਬਾਈ ਤੁਹਾਨੂੰ ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਏ। ਅੱਗੇ ਆ ਗਿਆ ਬਾਈ ਦੋ ਹਜ਼ਾਰ ਅੱਠ ਮਾਡਲ, ਇਹ ਬਾਈ ਸਿੰਪਲ ਸਟੀਅਰਿੰਗ ਟਰੈਕਟਰ ਆ, ਟੂ ਸਪੀਡ ਆ ਬਾਈ, ਹਰਿਆਣਾ ਨੰਬਰ ਹੈ, ਬਿਲਕੁਲ ਜਾਇਜ਼ ਰੇਟ ਆ ਬਾਈ ਇਹਦਾ ਦੋ ਲੱਖ ਤੇ ਛਿਆਨਵੇਂ ਹਜ਼ਾਰ ਰੁਪਈਆ। ਇਹ ਟਰੈਕਟਰ ਆਪਾਂ ਤੁਹਾਨੂੰ ਦੇ ਦਾਂਗੇ ਬਾਈ ਦੋ ਲੱਖ ਤੇ ਸੱਤਰ ਹਜ਼ਾਰ ਰੁਪਈਆ। ਸੱਤਰ ਪੈਸੇ ਟਾਇਰ ਪਿਆ ਬਾਈ, ਸਾਰਾ ਓਰੀਜਨਲ ਪਿਆ। ਬਾਈ ਬਣ ਕੇ ਹੱਥ ਬੰਨ ਕੇ ਬੇਨਤੀ ਹੈ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਬਾਈ, ਅੱਗੇ ਸ਼ੇਅਰ ਬਾਈ ਬਣ ਕੇ ਜ਼ਰੂਰ ਕਰਿਓ। ਤੇ ਧੰਨਵਾਦ ਬਾਈ ਸਾਰਿਆਂ ਦਾ। ਆਈ ਆਪਾਂ ਵੀਡੀਓ ਲੈ ਕੇ ਆਇਆ ਕਰਾਂਗੇ ਤੁਹਾਡੇ ਵਾਸਤੇ ਨਵੇਂ ਨਵੇਂ ਟਰੈਕਟਰਾਂ ਦੀਆਂ। ਧੰਨਵਾਦ।